Platoon number 8 के कमांडर
dainiksavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਦੇਸ਼ ਭਰ ਵਿੱਚ 79ਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ, ਉਸ ਤਰ੍ਹਾਂ ਹੀ ਪੰਜਾਬ ਪੁਲਿਸ ਦੇ ਮੱਕਾ ਯਾਨੀ ਕਿ ਫਿਲੌਰ ਪੰਜਾਬ ਪੁਲਿਸ ਅਕੈਡਮੀ ਵਿੱਚ ਵੀ ਇਹ ਬੜੇ ਧੂਮਧਾਮ ਨਾਲ ਮਨਾਇਆ ਗਿਆ। DGP madam Anita Punj ਨੇ ਝੰਡਾ ਫਹਿਰਾਇਆ। ਅੱਜ ਸਾਡੇ ਨਾਲ ਸਭ ਤੋਂ ਪਹਿਲਾਂ ਤਾਂ DGP ma'am, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਬੜੇ ਲੰਬੇ ਸਮੇਂ ਤੋਂ ਫਿਲੌਰ 'ਚ ਰਹਿ ਰਹੇ ਹੋ, ਐਜ਼ ਏ DGP ਤੁਹਾਨੂੰ ਬਹੁਤ ਬਹੁਤ ਡਬਲ ਮੁਬਾਰਕਾਂ, ਸੌਰੀ, ਇੱਕ ਤੁਹਾਡੇ DGP ਬਣਨ ਤੇ ਇੱਕ ਤੁਹਾਡੇ ਹਸਬੈਂਡ ਸਿਨਹਾ ਸਾਹਿਬ ਦੇ DGP ਬਣਨ, ਦੋਨਾਂ ਨੂੰ, ਕਿਉਂਕਿ ਮੇਰੇ ਖਿਆਲ ਇਹ ਵੀ ਪੰਜਾਬ ਪੁਲਿਸ ਦੀ ਹਿਸਟਰੀ 'ਚ ਫਸਟ ਟਾਈਮ ਹੋਣਾ ਕਿ ਹਸਬੈਂਡ ਵਾਈਫ ਦੋਨੇ DGP ਨੇ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਔਰ ਸੈਕੰਡਲੀ ਮੈਮ, ਅੱਜ 15 ਅਗਸਤ ਹੈ।
ਅੱਜ ਦੇਸ਼ ਦੇ 79th 79ਵੇਂ ਇੰਡੀਪੈਂਡੈਂਸ ਡੇ ਤੇ ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭਕਾਮਨਾਵਾਂ ਦੇਣਾ ਚਾਹਾਂਗੀ। ਔਰ ਅੱਜ ਦਾ ਦਿਨ ਬਹੁਤ, ਸਾਰੇ ਜਾਣਦੇ ਹਾਂ ਅਸੀਂ, ਬਹੁਤ ਮਹੱਤਵਪੂਰਨ ਦਿਨ ਹੈ। ਸੋ ਪੰਜਾਬ ਪੁਲਿਸ ਅਕੈਡਮੀ ਵਿੱਚ, ਕਿਉਂਕਿ ਇਹ ਇੱਕ ਟ੍ਰੇਨਿੰਗ ਇੰਸਟੀਟਿਊਸ਼ਨ ਹੈ, ਸੋ ਇੱਥੇ ਜੋ ਸਾਡੇ ਪ੍ਰੋਬੇਸ਼ਨਰ ਸਬ ਇੰਸਪੈਕਟਰਸ ਬੇਸਿਕ ਟ੍ਰੇਨਿੰਗ ਕਰ ਰਹੇ ਹੈ, ਉਹਨਾਂ ਨੇ ਅੱਜ ਸਾਡੇ ਅਸ਼ਵਨੀ ਕੁਮਾਰ ਸਟੇਡੀਅਮ ਵਿੱਚ ਇੱਕ ਵਧੀਆ ਪਰੇਡ ਦਾ ਮੁਜ਼ਾਹਰਾ ਕੀਤਾ। ਇੰਡੀਪੈਂਡੈਂਸ ਡੇ ਵਿੱਚ ਝੰਡਾ ਫਹਿਰਾਉਣ ਤੋਂ ਬਾਅਦ ਉਹਨਾਂ ਦੀ ਜੋ ਬੈਂਡ ਦੀ ਧੁਨ ਤੇ ਉਹਨਾਂ ਨੇ ਮਾਰਚ ਪਾਸਟ ਕੀਤੀ, ਉਹਦੇ ਵਿੱਚ ਜੋ ਸਾਡੀ ਟ੍ਰੇਨਰਸ ਦੀ ਟੀਮ ਹੈ, ਉਹਨਾਂ ਦਾ ਯੋਗਦਾਨ ਵੀ ਸਾਹਮਣੇ ਦਿਖਦਾ ਹੈ। ਔਰ ਅੱਜ ਜੋ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਟੀਮ ਵਰਕ ਨੂੰ ਲੈ ਕੇ ਕੀਤੀ, ਕਿਉਂਕਿ ਸਾਡੇ ਜੋ ਯੰਗਸਟਰਸ ਹੈਗੇ ਹੈ, ਉਹਨਾਂ ਨੂੰ ਹਮੇਸ਼ਾ ਦੱਸਿਆ ਜਾਂਦਾ ਹੈ, ਚਾਹੇ ਸਕੂਲ ਹੋਵੇ, ਕਾਲਜ ਹੋਵੇ, ਕਿ ਕੰਪੀਟੀਸ਼ਨ, ਬੜਾ ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੰਪੀਟੀਸ਼ਨ ਹੈਗਾ ਹੈ। ਸੋ ਅੱਜ ਅਸੀਂ ਜੋ ਉਹਨਾਂ ਨਾਲ ਗੱਲਬਾਤ ਕੀਤੀ, ਉਹ ਇਹ ਕੀਤੀ ਕਿ ਕੰਪੀਟੀਸ਼ਨ ਦਾ ਨਹੀਂ, ਕੋਆਪਰੇਸ਼ਨ ਔਰ ਕੋਲੈਬੋਰੇਸ਼ਨ ਦਾ ਜ਼ਮਾਨਾ ਹੈ। ਜਦੋਂ ਅਸੀਂ ਸਾਰੇ ਮਿਲ ਕੇ ਚੱਲਾਂਗੇ, ਤਦ ਹੀ ਅਸੀਂ ਆਪਣਾ ਟੀਚੇ ਤੇ ਪਹੁੰਚ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜੀ ਟੀਮ ਵਰਕ ਹੈ, ਕਿਉਂਕਿ ਇੰਡੀਵਿਜੂਅਲਸ, ਸਾਡਾ ਮੰਨਣਾ ਹੈ, ਉਹ ਅਚੀਵ ਨਹੀਂ ਕਰਦੇ, ਟੀਮਸ ਅਚੀਵ ਕਰਦੀਆਂ ਹੈ। ਸੋ ਇਸ ਟੀਮ ਵਰਕ ਨੂੰ, ਇਸ ਕੋਆਪਰੇਸ਼ਨ ਨੂੰ, ਇਸ ਕੋਲੈਬੋਰੇਸ਼ਨ ਨੂੰ ਹਾਈਲਾਈਟ ਕਰਦੇ ਹੋਏ ਅੱਜ ਅਸੀਂ ਟ੍ਰੇਨੀਜ਼ ਨੂੰ ਇਹੀ ਸੰਦੇਸ਼ ਦਿੱਤਾ, ਤਾਂ ਕਿ ਜਦੋਂ ਟ੍ਰੇਨਿੰਗ ਮੁਕੰਮਲ ਕਰਕੇ ਉਹ ਫੀਲਡ ਤੇ ਜਾਂਦੇ ਹੈ ਤੇ ਆਪਣੀ ਪੂਰੀ ਟੀਮ ਨਾਲ ਹਰ ਮੈਂਬਰ ਜਿਹੜਾ ਟੀਮ ਦਾ ਹੈ, ਉਹ ਆਪਣਾ ਬੈਸਟ ਪਰਫਾਰਮ ਕਰੇ, ਤਾਂ ਕਿ ਅਸੀਂ ਪੰਜਾਬ ਪੁਲਿਸ ਨੂੰ, ਪੰਜਾਬ ਸਟੇਟ ਨੂੰ ਔਰ ਪੂਰੇ ਦੇਸ਼ ਨੂੰ ਅੱਗੇ ਤੋਂ ਅੱਗੇ ਲਿਜਾਣ ਵਿੱਚ ਆਪਣਾ ਪੂਰਾ ਯੋਗਦਾਨ ਦੇ ਸਕੀਏ।
ਮੈਮ, ਇੱਕ ਕੁਐਸਚਨ ਹੋਰ।
ਧੰਨਵਾਦ।
ਬੜੇ ਲੰਬੇ ਸਮੇਂ ਤੋਂ ਫਿਲੌਰ ਟ੍ਰੇਨਿੰਗ ਸੈਂਟਰ ਦੀ ਤੁਸੀਂ ਲੀਡ ਕਰ ਰਹੇ ਹੋ, ਬਹੁਤ ਸਾਰੀਆਂ ਚੇਂਜਸ ਤੁਹਾਡੇ ਟਾਈਮ ਤੇ ਵੀ ਆਈਆਂ ਹੋਣਗੀਆਂ ਕਿ ਕੋਈ ਜਿਹੜਾ ਕ੍ਰਾਈਮ ਦੇ ਵਿੱਚ ਅੱਜ ਕੱਲ੍ਹ ਜਿਹੜੇ ਕ੍ਰਿਮੀਨਲਸ ਨੇ, ਉਹ ਥੋੜਾ ਐਡਵਾਂਸ ਹੋ ਰਹੇ ਨੇ, ਉਹਨੂੰ ਲੈ ਕੇ ਫਿਲੌਰ ਅਕੈਡਮੀ ਦੇ ਵਿੱਚ ਕੁਝ ਅਪਡੇਟਸ?
ਬਿਲਕੁਲ ਠੀਕ ਗੱਲ ਹੈ। ਦੇਖੋ, ਟ੍ਰੇਨਿੰਗ ਦਾ ਜੋ ਕੰਮ ਹੈਗਾ ਹੈ, ਉਹ ਇਹ ਦੇਖਣਾ ਕਿ ਫੀਲਡ ਵਿੱਚ ਨਵੇਂ ਕ੍ਰਾਈਮ ਟ੍ਰੈਂਡਸ ਜਾਂ ਨਵੇਂ ਕੀ ਇਸ਼ੂਜ਼ ਹੈਗੇ ਹੈ ਔਰ ਉਹਦੇ ਵਿੱਚ ਜਿਹੜੇ ਟ੍ਰੇਨੀਜ਼ ਹੈਗੇ ਆ, ਚਾਹੇ ਉਹ ਸਾਡੇ ਬੇਸਿਕ ਟ੍ਰੇਨਿੰਗ 'ਚ ਆਉਣ, ਚਾਹੇ ਉਹ ਸਾਡੇ ਪ੍ਰੀ ਪ੍ਰਮੋਸ਼ਨ ਕੋਰਸਸ 'ਚ ਆਉਣ, ਤਾਂ ਜਿਹੜਾ ਟ੍ਰੇਨਿੰਗ ਗੈਪ ਹੈ ਉਹਨੂੰ ਫਿਲ ਕਰਨਾ। ਔਰ ਜਿੱਦਾਂ ਤੁਸੀਂ ਕਿਹਾ ਕਿ ਜੋ ਨਿਊ ਏਜ ਕ੍ਰਾਈਮ ਹੈਗੇ ਆ, ਸਾਈਬਰ ਕ੍ਰਾਈਮ ਹੈਗੇ ਆ, ਆਨਲਾਈਨ ਪੇਮੈਂਟ ਫਰਾਡਸ ਹੈਗੇ ਆ, ਸੋ ਇਹ ਨਵੇਂ ਤਰ੍ਹਾਂ ਦੇ ਕ੍ਰਾਈਮਸ ਹੈਗੇ ਆ ਇਹ ਜੋ ਕਿ ਪਹਿਲੇ ਨਹੀਂ ਸੀਗੇ। ਸੋ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਟ੍ਰੇਨੀਜ਼ ਨੂੰ ਇਕਵਿਪ ਕਰੀਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੈਂਡਲ ਕਰ ਸਕਣ। ਔਰ ਉਹਦੇ ਲਈ ਸਾਡੀ ਜੋ ਪੰਜਾਬ ਪੁਲਿਸ ਦੀ ਟੀਮ ਹੈ, ਉਹਦੀ ਵੀ ਕਪੈਸਿਟੀ ਬਿਲਡਿੰਗ ਅਸੀਂ ਕਰਦੇ ਰਹਿੰਦੇ ਹਾਂ ਤਾਂ ਕਿ ਉਹ ਵਧੀਆ ਤਰੀਕੇ ਨਾਲ ਨਵੇਂ ਚੈਲੰਜਸ ਨੂੰ ਕਿੱਦਾਂ ਫੀਲਡ ਵਿੱਚ ਫੇਸ ਕਰਨਾ ਹੈ, ਉਹ ਦੱਸ ਸਕਣ। Thank you very much.
Thank you ma'am ਜੀ, ਮੁਬਾਰਕਾਂ ਇੱਕ ਵਾਰੀ ਫਿਰ।
Thank you.
Thank you ma'am. ਇਹ ਸਨ ਅਨੀਤਾ ਪੁੰਜ, DGP Punjab police academy Phillaur ਤੋਂ, ਜਿਨ੍ਹਾਂ ਨੇ ਦੱਸਿਆ ਕਿ ਅੱਜ ਕੰਪੀਟੀਸ਼ਨ ਨਹੀਂ, ਕੋਲੈਬੋਰੇਸ਼ਨ ਦਾ ਟਾਈਮ ਹੈ, ਜਿਹਨੂੰ ਲੈ ਕੇ ਉਹਨਾਂ ਨੇ ਅੱਜ ਜਿਹੜਾ ਆਪਣਾ ਸੰਦੇਸ਼ ਵੀ ਇਹੀ ਦਿੱਤਾ ਉਹਨਾਂ ਨੂੰ ਆਪਣੇ ਜਿਹੜੇ ਟ੍ਰੇਨੀ ਸੀ। ਇਹਦੇ ਨਾਲ ਨਾਲ ਜਿਹੜਾ ਝੰਡਾ ਵੀ ਉਹਨਾਂ ਨੇ ਫਹਿਰਾਇਆ। ਫਿਲੌਰ ਤੋਂ DainikSavera ਲਈ ਨਰੇਸ਼ ਸ਼ਰਮਾ। ਸਵੇਰਾ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਦੇਸ਼ ਭਰ ਵਿੱਚ 79ਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ, ਉਸ ਤਰ੍ਹਾਂ ਹੀ ਪੰਜਾਬ ਪੁਲਿਸ ਦੇ ਮੱਕਾ ਯਾਨੀ ਕਿ ਫਿਲੌਰ ਪੰਜਾਬ ਪੁਲਿਸ ਅਕੈਡਮੀ ਵਿੱਚ ਵੀ ਇਹ ਬੜੇ ਧੂਮਧਾਮ ਨਾਲ ਮਨਾਇਆ ਗਿਆ। DGP madam Anita ਪੁੰਜ ਨੇ ਝੰਡਾ ਫਹਿਰਾਇਆ। ਅੱਜ ਸਾਡੇ ਨਾਲ ਸਭ ਤੋਂ ਪਹਿਲਾਂ ਤਾਂ DGP ma'am, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਬੜੇ ਲੰਬੇ ਸਮੇਂ ਤੋਂ ਫਿਲੌਰ 'ਚ ਰਹਿ ਰਹੇ ਹੋ ਐਜ਼ ਏ DGP, ਤੁਹਾਨੂੰ ਬਹੁਤ ਬਹੁਤ ਡਬਲ ਮੁਬਾਰਕਾਂ, ਸੌਰੀ।
ਸ਼ੁਕਰੀਆ।
ਇੱਕ ਤੁਹਾਡੇ DGP ਬਣਨ ਤੇ ਇੱਕ ਤੁਹਾਡੇ ਹਸਬੈਂਡ ਸਿਨਹਾ ਸਾਹਿਬ ਦੇ DGP ਬਣਨ, ਦੋਨਾਂ ਨੂੰ, ਕਿਉਂਕਿ ਮੇਰੇ ਖਿਆਲ ਇਹ ਵੀ ਪੰਜਾਬ ਪੁਲਿਸ ਦੀ ਹਿਸਟਰੀ 'ਚ ਫਸਟ ਟਾਈਮ ਹੋਣਾ ਕਿ ਹਸਬੈਂਡ ਵਾਈਫ ਦੋਨੇ DGP ਨੇ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਔਰ ਸੈਕੰਡਲੀ ਮੈਮ, ਅੱਜ 15 ਅਗਸਤ ਹੈ।
ਅੱਜ ਦੇਸ਼ ਦੇ 79th, 79ਵੇਂ Independence Day ਤੇ ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭਕਾਮਨਾਵਾਂ ਦੇਣਾ ਚਾਹਾਂਗੀ। ਔਰ ਅੱਜ ਦਾ ਦਿਨ ਬਹੁਤ, ਸਾਰੇ ਜਾਣਦੇ ਹਾਂ ਅਸੀਂ, ਬਹੁਤ ਮਹੱਤਵਪੂਰਨ ਦਿਨ ਹੈ। ਸੋ ਪੰਜਾਬ ਪੁਲਿਸ ਅਕੈਡਮੀ ਵਿੱਚ, ਕਿਉਂਕਿ ਇਹ ਇੱਕ ਟ੍ਰੇਨਿੰਗ ਇੰਸਟੀਟਿਊਸ਼ਨ ਹੈ, ਸੋ ਇੱਥੇ ਜੋ ਸਾਡੇ ਪ੍ਰੋਬੇਸ਼ਨਰ ਸਬ ਇੰਸਪੈਕਟਰਸ ਬੇਸਿਕ ਟ੍ਰੇਨਿੰਗ ਕਰ ਰਹੇ ਹੈ, ਉਹਨਾਂ ਨੇ ਅੱਜ ਸਾਡੇ ਅਸ਼ਵਨੀ ਕੁਮਾਰ ਸਟੇਡੀਅਮ ਵਿੱਚ ਇੱਕ ਵਧੀਆ ਪਰੇਡ ਦਾ ਮੁਜ਼ਾਹਰਾ ਕੀਤਾ। Independence Day ਵਿੱਚ ਝੰਡਾ ਫਹਿਰਾਉਣ ਤੋਂ ਬਾਅਦ ਉਹਨਾਂ ਦੀ ਜੋ ਬੈਂਡ ਦੀ ਧੁਨ ਤੇ ਉਹਨਾਂ ਨੇ ਮਾਰਚ ਪਾਸਟ ਕੀਤੀ, ਉਹਦੇ ਵਿੱਚ ਜੋ ਸਾਡੀ ਟ੍ਰੇਨਰਸ ਦੀ ਟੀਮ ਹੈ, ਉਹਨਾਂ ਦਾ ਯੋਗਦਾਨ ਵੀ ਸਾਹਮਣੇ ਦਿਖਦਾ ਹੈ। ਔਰ ਅੱਜ ਜੋ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਟੀਮ ਵਰਕ ਨੂੰ ਲੈ ਕੇ ਕੀਤੀ, ਕਿਉਂਕਿ ਸਾਡੇ ਜੋ ਯੰਗਸਟਰਸ ਹੈਗੇ ਹੈ, ਉਹਨਾਂ ਨੂੰ ਹਮੇਸ਼ਾ ਦੱਸਿਆ ਜਾਂਦਾ ਹੈ, ਚਾਹੇ ਸਕੂਲ ਹੋਵੇ, ਕਾਲਜ ਹੋਵੇ, ਕਿ ਕੰਪੀਟੀਸ਼ਨ, ਬੜਾ ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੰਪੀਟੀਸ਼ਨ ਹੈਗਾ ਹੈ। ਸੋ ਅੱਜ ਅਸੀਂ ਜੋ ਉਹਨਾਂ ਨਾਲ ਗੱਲਬਾਤ ਕੀਤੀ, ਉਹ ਇਹ ਕੀਤੀ ਕਿ ਕੰਪੀਟੀਸ਼ਨ ਦਾ ਨਹੀਂ, ਕੋਆਪਰੇਸ਼ਨ ਔਰ ਕੋਲੈਬੋਰੇਸ਼ਨ ਦਾ ਜ਼ਮਾਨਾ ਹੈ। ਜਦੋਂ ਅਸੀਂ ਸਾਰੇ ਮਿਲ ਕੇ ਚੱਲਾਂਗੇ, ਤਦ ਹੀ ਅਸੀਂ ਆਪਣਾ ਟੀਚੇ ਤੇ ਪਹੁੰਚ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜੀ ਟੀਮ ਵਰਕ ਹੈ, ਕਿਉਂਕਿ ਇੰਡੀਵਿਜੂਅਲਸ, ਸਾਡਾ ਮੰਨਣਾ ਹੈ, ਉਹ ਅਚੀਵ ਨਹੀਂ ਕਰਦੇ, ਟੀਮਸ ਅਚੀਵ ਕਰਦੀਆਂ ਹੈ। ਸੋ ਇਸ ਟੀਮ ਵਰਕ ਨੂੰ, ਇਸ ਕੋਆਪਰੇਸ਼ਨ ਨੂੰ, ਇਸ ਕੋਲੈਬੋਰੇਸ਼ਨ ਨੂੰ ਹਾਈਲਾਈਟ ਕਰਦੇ ਹੋਏ ਅੱਜ ਅਸੀਂ ਟ੍ਰੇਨੀਜ਼ ਨੂੰ ਇਹੀ ਸੰਦੇਸ਼ ਦਿੱਤਾ, ਤਾਂ ਕਿ ਜਦੋਂ ਟ੍ਰੇਨਿੰਗ ਮੁਕੰਮਲ ਕਰਕੇ ਉਹ ਫੀਲਡ ਤੇ ਜਾਂਦੇ ਹੈ ਤੇ ਆਪਣੀ ਪੂਰੀ ਟੀਮ ਨਾਲ ਹਰ ਮੈਂਬਰ ਜਿਹੜਾ ਟੀਮ ਦਾ ਹੈ, ਉਹ ਆਪਣਾ ਬੈਸਟ ਪਰਫਾਰਮ ਕਰੇ, ਤਾਂ ਕਿ ਅਸੀਂ ਪੰਜਾਬ ਪੁਲਿਸ ਨੂੰ, ਪੰਜਾਬ ਸਟੇਟ ਨੂੰ ਔਰ ਪੂਰੇ ਦੇਸ਼ ਨੂੰ ਅੱਗੇ ਤੋਂ ਅੱਗੇ ਲਿਜਾਣ ਵਿੱਚ ਆਪਣਾ ਪੂਰਾ ਯੋਗਦਾਨ ਦੇ ਸਕੀਏ।
ਮੈਮ, ਇੱਕ ਕੁਐਸਚਨ ਹੋਰ।
ਧੰਨਵਾਦ।
ਬੜੇ ਲੰਬੇ ਸਮੇਂ ਤੋਂ ਫਿਲੌਰ ਟ੍ਰੇਨਿੰਗ ਸੈਂਟਰ ਦੀ ਤੁਸੀਂ ਲੀਡ ਕਰ ਰਹੇ ਹੋ, ਬਹੁਤ ਸਾਰੀਆਂ ਚੇਂਜਸ ਤੁਹਾਡੇ ਟਾਈਮ ਤੇ ਵੀ ਆਈਆਂ ਹੋਣਗੀਆਂ ਕਿ ਕੋਈ ਜਿਹੜਾ ਕ੍ਰਾਈਮ ਦੇ ਵਿੱਚ ਅੱਜ ਕੱਲ੍ਹ ਜਿਹੜੇ ਕ੍ਰਿਮੀਨਲਸ ਨੇ ਉਹ ਥੋੜਾ ਐਡਵਾਂਸ ਹੋ ਰਹੇ ਨੇ, ਉਹਨੂੰ ਲੈ ਕੇ ਫਿਲੌਰ ਅਕੈਡਮੀ ਦੇ ਵਿੱਚ ਕੁਝ ਅਪਡੇਟਸ?
ਬਿਲਕੁਲ ਠੀਕ ਗੱਲ ਹੈ। ਦੇਖੋ, ਟ੍ਰੇਨਿੰਗ ਦਾ ਜੋ ਕੰਮ ਹੈਗਾ ਹੈ, ਉਹ ਇਹ ਦੇਖਣਾ ਕਿ ਫੀਲਡ ਵਿੱਚ ਨਵੇਂ ਕ੍ਰਾਈਮ ਟ੍ਰੈਂਡਸ ਜਾਂ ਨਵੇਂ ਕੀ ਇਸ਼ੂਜ਼ ਹੈਗੇ ਹੈ, ਔਰ ਉਹ ਉਹਦੇ ਵਿੱਚ ਜਿਹੜੇ ਟ੍ਰੇਨੀਜ਼ ਹੈਗੇ ਆ, ਚਾਹੇ ਉਹ ਸਾਡੇ ਬੇਸਿਕ ਟ੍ਰੇਨਿੰਗ 'ਚ ਆਉਣ, ਚਾਹੇ ਉਹ ਸਾਡੇ ਪ੍ਰੀ ਪ੍ਰਮੋਸ਼ਨ ਕੋਰਸਸ 'ਚ ਆਉਣ, ਤਾਂ ਜਿਹੜਾ ਟ੍ਰੇਨਿੰਗ ਗੈਪ ਹੈ ਉਹਨੂੰ ਫਿਲ ਕਰਨਾ। ਔਰ ਜਿੱਦਾਂ ਤੁਸੀਂ ਕਿਹਾ ਕਿ ਜੋ ਨਿਊ ਏਜ ਕ੍ਰਾਈਮ ਹੈਗੇ ਆ, ਸਾਈਬਰ ਕ੍ਰਾਈਮ ਹੈਗੇ ਆ, ਆਨਲਾਈਨ ਪੇਮੈਂਟ ਫਰਾਡਸ ਹੈਗੇ ਆ, ਸੋ ਇਹ ਨਵੇਂ ਤਰ੍ਹਾਂ ਦੇ ਕ੍ਰਾਈਮਸ ਹੈਗੇ ਆ ਇਹ, ਜੋ ਕਿ ਪਹਿਲੇ ਨਹੀਂ ਸੀਗੇ। ਸੋ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਟ੍ਰੇਨੀਜ਼ ਨੂੰ ਇਕਵਿਪ ਕਰੀਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੈਂਡਲ ਕਰ ਸਕਣ। ਔਰ ਉਹਦੇ ਲਈ ਸਾਡੀ ਜੋ ਪੰਜਾਬ ਪੁਲਿਸ ਦੀ ਟੀਮ ਹੈ, ਉਹਦੀ ਵੀ ਕਪੈਸਿਟੀ ਬਿਲਡਿੰਗ ਅਸੀਂ ਕਰਦੇ ਰਹਿੰਦੇ ਹਾਂ, ਤਾਂ ਕਿ ਉਹ ਵਧੀਆ ਤਰੀਕੇ ਨਾਲ ਨਵੇਂ ਚੈਲੰਜਸ ਨੂੰ ਕਿੱਦਾਂ ਫੀਲਡ ਵਿੱਚ ਫੇਸ ਕਰਨਾ ਹੈ, ਉਹ ਦੱਸ ਸਕਣ। Thank you very much.
Thank you ma'am ਜੀ, ਮੁਬਾਰਕਾਂ ਇੱਕ ਵਾਰੀ ਫਿਰ।
Thank you.
Thank you ma'am. ਇਹ ਸਨ ਅਨੀਤਾ ਪੁੰਜ, DGP Punjab Police Academy Phillaur ਤੋਂ, ਜਿਨ੍ਹਾਂ ਨੇ ਦੱਸਿਆ ਕਿ ਅੱਜ ਕੰਪੀਟੀਸ਼ਨ ਨਹੀਂ ਕੋਲੈਬੋਰੇਸ਼ਨ ਦਾ ਟਾਈਮ ਹੈ, ਜਿਹਨੂੰ ਲੈ ਕੇ ਉਹਨਾਂ ਨੇ ਅੱਜ ਜਿਹੜਾ ਆਪਣਾ ਸੰਦੇਸ਼ ਵੀ ਇਹੀ ਦਿੱਤਾ ਉਹਨਾਂ ਨੂੰ ਆਪਣੇ ਜਿਹੜੇ ਟ੍ਰੇਨਿੰਗ ਸੀ। ਇਹਦੇ ਨਾਲ ਨਾਲ ਜਿਹੜਾ ਝੰਡਾ ਵੀ ਉਹਨਾਂ ਨੇ ਫਹਿਰਾਇਆ। ਫਿਲੌਰ ਤੋਂ dainiksavera ਲਈ ਨਰੇਸ਼ ਸ਼ਰਮਾ।
Platoon number 8 Commander Aman Hasil ਹੈ ਪ੍ਰੋਬੇਸ਼ਨਰ ਸਬ ਇੰਸਪੈਕਟਰ ਲਵਪ੍ਰੀਤ।
ਸਵੇਰਾ ਦੇਖਦੇ।